ਤੁਸੀਂ ਦੇਖ ਰਹੇ ਹੋ ਬ੍ਰੌਂਜ਼ ਮੈਡਲ ਮੈਚ, ਉਮਰ ਚੌਦਾਂ ਸਾਲੀ, weight category ਬਿਆਲੀ ਕਿਲੋ।
ਅਠਤਾਲੀ।
ਇੱਕ ਪਾਸੇ ਲਾਲ ਕਾਸਟਿਊਮ ਦੇ ਵਿੱਚ ਜੈਸਮੀਨ ਮੜਾਕਾ ਤੇ ਦੂਜੇ ਪਾਸੇ ਅੰਜਲੀ ਰਾਜ ਕੇਰਲਾ ਤੋਂ ਰਿਪਰੈਜ਼ੈਂਟ ਕਰ ਰਹੀ ਹੈ ਤੇ ਜੈਸਮੀਨ ਮੜਾਕ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੀ ਹੈ। ਨੈਸ਼ਨਲ ਗੇਮ ਤੇ ਨੈਸ਼ਨਲ ਟੈਲੀਕਾਸਟ ਜਿਹੜਾ ਲਾਈਵ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ। ਦੇਖਾਂਗੇ ਅੱਗੇ ਕੀ ਬਣਦਾ, ਕਿ ਬਾਤ ਸਮੇਂ ਦੀ ਹੋਣੀ ਆ। ਲਓ, ਜੈਸਮੀਨ ਵੀ ਬਹੁਤ ਵਧੀਆ ਜਿਹੜੀ ਲੜਨ ਦੀ ਕੋਸ਼ਿਸ਼ ਕਰਦੀ ਹੈ ਤੇ ਅੰਕ ਜਿਹੜਾ ਹਾਸਲ ਕਰਦੀ ਹੋਈ। ਦੇਖੋ ਤੁਸੀਂ ਕਿੰਨਾ ਸੋਹਣਾ ਜਿਹੜੇ ਦੋ ਅੰਕ ਪ੍ਰਾਪਤ ਕਰੇ ਆ ਜੈਸਮੀਨ ਨੇ। ਤੇ ਤਕਰੀਬਨ ਬਾਰਾਂ ਕੁ ਸਾਲ ਉਮਰ ਆ ਜੈਸਮੀਨ ਦੀ, ਹਲੇ ਚੌਦਾਂ ਸਾਲੀ ਲੜ ਰਹੀ ਹੈ ਬਿਆਲੀ ਕਿਲੋਗ੍ਰਾਮ weight category ਦੇ ਵਿੱਚ ਤੇ ਫਾਦਰ ਸਾਹਿਬ ਜਿਹੜੇ ਨਾਲ ਗਏ ਹੋਏ ਵਿਜੇ ਭਾਜੀ ਸਾਡੇ। ਲਓ ਵੀ ਜੈਸਮੀਨ, ਬੱਲੇ, ਦੋ ਤੇ ਦੋ ਚਾਰ, ਚਾਰ ਤੇ ਦੋ ਛੇ, ਜੇ ਦਿਲ ਮੰਗੇ ਮੋਰ, ਥੋੜਾ ਜਿਹਾ ਜ਼ੋਰ ਹੋਰ ਕਰਾ ਦੇ ਬੱਲੇ ਬੱਲੇ ਜੈਸਮੀਨ, ਕਰਾ ਦੇ ਬੱਲੇ ਬੱਲੇ। ਭਾਈ ਕੋਚ ਮੱਲੂ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ। ਅੱਠ ਹੋ ਗਿਆ ਅੱਠ, ਅੱਠ ਤੇ ਦੋ ਦਸ, ਬਾਰਾਂ, ਚੌਦਾਂ, ਸੋਲਾਂ। ਦਰਸ਼ਕੋ, ਤਾੜੀਆਂ ਕਿੱਥੇ ਆ? ਮਾਰ ਦਿਓ ਖੁੱਲ ਕੇ ਤਾੜੀਆਂ। ਐ ਜੈਸਮੀਨ ਮੜਾਕ ਨੇ ਪੂਰੀ ਬੱਲੇ ਬੱਲੇ ਕਰਾਤੀ ਹੈ। ਪੰਜਾਬ ਨੂੰ ਪਹਿਲਾ ਮੈਡਲ ਜਿਹੜਾ ਬ੍ਰੌਂਜ਼ ਮੈਡਲ ਮਿਲ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਲੋ ਬੱਲੇ ਬੱਲੇ ਕਰਾਤੀ ਹੈ। ਕੋਚ ਮੱਲੂ ਸਾਹਿਬ ਨੂੰ ਤੇ ਸਾਰੀ ਮੜਾਕ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਾਰੇ ਪੰਜਾਬ ਨੂੰ ਬਹੁਤ ਬਹੁਤ ਮੁਬਾਰਕਾਂ। ਪੰਜਾਬ ਦੇ ਵਿੱਚ ਪਹਿਲਾ ਬ੍ਰੌਂਜ਼ ਮੈਡਲ ਜਿਹੜਾ ਹਿੱਸੇ ਆਇਆ ਜੈਸਮੀਨ ਮੜਾਕ ਦੇ। ਸਾਰੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਦੱਬ ਕੇ ਸ਼ੇਅਰ ਕਰ ਦਿਓ ਤੇ J R C Live T V Facebook page ਨੂੰ ਵੀ ਸਾਰੇ ਉਹ ਦੱਬ ਕੇ ਫੋਲੋ ਕਰ ਦਿਓ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ।